ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ, ਇੱਕ ਵਾਰ ਫਿਰ ਤੋਂ ਹਾਜ਼ਰ ਹਾਂ Punjab ਦੀਆਂ ਖਬਰਾਂ ਲੈ ਕੇ, ਦੇਸ਼ ਦੁਨੀਆ ਦੀਆਂ ਖਬਰਾਂ ਲੈ ਕੇ। ਔਰ ਸਭ ਤੋਂ ਪਹਿਲਾਂ ਗੱਲ ਕਰਾਂਗੇ ਸਰਵੇ ਜਿਹੜਾ ਆਇਆ ਹੈਗਾ, ਸਰਵੇ ਬੜਾ ਅਹਿਮ ਹੈਗਾ, ਜਿਸ ਦੇ ਵਿੱਚ ਕਾਂਗਰਸ ਦੀ 2027 ਦੇ ਵਿੱਚ ਸਰਕਾਰ ਬਣਾਈ ਜਾ ਰਹੀ ਹੈਗੀ ਹੈ। ਆਮ ਆਦਮੀ ਪਾਰਟੀ ਦੀਆਂ ਕਿੰਨੀਆਂ ਕੁ ਸੀਟਾਂ ਨੇ ਔਰ ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨੀਆਂ ਸੀਟਾਂ ਦਿੱਤੀਆਂ ਜਾ ਰਹੀਆਂ ਨੇ, ਇਹਦੇ ਬਾਬਤ ਗੱਲਬਾਤ ਕਰਾਂਗੇ। ਇਸ ਦੇ ਨਾਲ ਹੀ ਗੱਲ ਬਿਕਰਮ ਸਿੰਘ ਮਜੀਠੀਆ ਹੁਣਾਂ ਦੀ ਕਰਾਂਗੇ। ਰਾਹਤ ਨਹੀਂ ਮਿਲੀ ਹੈਗੀ ਔਰ ਮੋਹਾਲੀ ਦੀ ਕੋਰਟ ਦੇ ਵਿੱਚ ਇੱਕ ਵਾਰ ਫਿਰ ਸੁਣਵਾਈ ਸੀਗੀ, ਪਰ ਕੋਈ ਰਾਹਤ ਨਹੀਂ ਹੈਗੀ ਬਿਕਰਮ ਮਜੀਠੀਆ ਨੂੰ। ਔਰ PUNJAB ਸਰਕਾਰ ਦੀ ਗੱਲ ਕਰ ਲਾਂਗੇ, ਕੈਬਨਿਟ ਦੇ ਵਿੱਚ ਮੰਤਰਾਲੇ ਬਦਲੇ ਗਏ ਹੈਗੇ ਨੇ। ਹਰਭਜਨ ਸਿੰਘ ਈਟੀਓ ਤੋਂ ਮਹਿਕਮਾ ਜਿਹੜਾ ਹੈ, ਬਿਜਲੀ ਮੰਤਰੀ ਸੀਗੇ ਉਹ, ਪਰ ਮਹਿਕਮਾ ਜਿਹੜਾ ਉਹ ਵਾਪਸ ਲੈ ਲਿਆ ਹੈਗਾ, ਕਿਉਂ ਲਿਆ ਹੈਗਾ ਇਸ ਤੇ ਗੱਲ ਕਰਾਂਗੇ। ਇਹਨਾਂ ਤਮਾਮ ਖਬਰਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਹੁੰਦੇ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਅਮਨ ਜੀ।
ਭਾਸਕਰ ਸਾਹਿਬ, ਆਪਾਂ ਸਭ ਤੋਂ ਪਹਿਲਾਂ ਸ਼ੁਰੂਆਤ ਕਰਨੀ ਹੈਗੀ ਆ ਜਿਹੜਾ ਸਰਵੇ ਆਇਆ ਹੈਗਾ Punjab ਨੂੰ ਲੈ ਕੇ ਤੇ ਬਿਹਾਰ ਨੂੰ ਲੈ ਕੇ, ਜਿਸ ਵਿੱਚ ਕਾਂਗਰਸ ਨੂੰ ਦਿੱਤੀਆਂ ਜਾ ਰਹੀਆਂ ਹੈਗੀਆਂ 45 ਤੋਂ 50 ਸੀਟਾਂ ਔਰ ਅਹਿਮ ਗੱਲ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੀ 10 ਤੋਂ 15 ਸੀਟਾਂ ਦਿੱਤੀਆਂ ਜਾ ਰਹੀਆਂ ਹੈਗੀਆਂ। ਇਸ ਸਰਵੇ ਬਾਰੇ ਦਿਓ ਸਾਡੇ ਦਰਸ਼ਕਾਂ ਨੂੰ ਜਾਣਕਾਰੀ।
ਵੈਸੇ ਤੇ ਅਮਨ ਜੀ, ਇਹ ਜਿਹੜਾ ਸਰਵੇ ਹੈਗਾ, ਸਾਊਥ ਦੀ ਇੱਕ ਏਜੰਸੀ ਹੈਗੀ ਹੈ ਜਿਹੜੀ IIT ਦੇ ਗ੍ਰੈਜੂਏਟ ਸਾਰੇ ਇਹਦੇ 'ਚ ਹੈਗੇ ਨੇ, ਔਰ ਇਹ ਪਹਿਲੇ ਵੀ ਸਰਵੇ ਕਰਦੀ ਰਹੀ ਹੈ। ਔਰ ਜਿਹੜਾ Punjab ਦਾ ਸਰਵੇ ਹੈ ਉਹ 31 ਜੁਲਾਈ ਤੱਕ ਦਾ, ਯਾਨੀ 1 ਜੁਲਾਈ ਤੋਂ 31 ਜੁਲਾਈ ਤੱਕ ਦਾ ਇਹ ਸਰਵੇ ਹੈਗਾ। ਇਹਦੇ ਵਿੱਚ ਅੱਜ ਦੀ ਸਿਚੁਏਸ਼ਨ ਜੋ ਚੱਲ ਰਹੀ ਹੈ Punjab ਦੇ ਵਿੱਚ, ਪੋਲੀਟੀਕਲ ਸਿਚੁਏਸ਼ਨ, ਉਹਦੇ ਹਿਸਾਬ ਨਾਲ ਕਾਂਗਰਸ ਨੂੰ, ਵੈਸੇ ਸਭ ਤੋਂ ਪਹਿਲੇ ਤੇ ਆਪਾਂ ਇਹ ਦੱਸ ਦਈਏ ਵੀ ਹੰਗ ਅਸੈਂਬਲੀ ਦੱਸੀ ਹੈ। ਤੁਸੀਂ ਜਿਹੜੀ ਗੱਲ ਕੀਤੀ ਹੈ ਨਾ ਕਿ ਵੀ ਹੁਣ ਕਾਂਗਰਸ ਦੀ ਸਰਕਾਰ ਬਣਦੀ ਨਜ਼ਰ ਆ ਰਹੀ ਹੈ ਜੇ ਅੱਜ ਇਲੈਕਸ਼ਨ ਹੋ ਜਾਣ, ਪਰ ਸਥਿਤੀ ਇਹ ਵੇ ਕਿ ਕਾਂਗਰਸ ਵੀ 50, ਯਾਨੀ 45 ਤੋਂ 50 ਸੀਟਾਂ ਅੱਜ ਦੀ ਸਥਿਤੀ ਦੇ ਵਿੱਚ ਲੈ ਕੇ ਜਾ ਸਕਦੀ ਹੈ। ਔਰ ਉਹਦੇ ਠੀਕ ਪਿੱਛੇ ਰੂਲਿੰਗ ਪਾਰਟੀ ਆਮ ਆਦਮੀ ਪਾਰਟੀ, ਜਿਹੜੀ 2022 ਦੇ ਵਿੱਚ 92 ਸੀਟਾਂ ਲੈ ਗਈ ਸੀਗੀ, ਉਹ ਹੁਣ 40 ਤੋਂ 45 ਸੀਟਾਂ ਲੈ ਜਾਂਦੀ ਹੋਈ ਦਿਖਾਈ ਦੇ ਰਹੀ ਹੈ। ਔਰ ਉਹਦੇ ਪਿੱਛੇ Akali Dal 10 ਤੋਂ 15 ਸੀਟਾਂ ਔਰ ਬੀਜੇਪੀ 3 ਤੋਂ 5 ਸੀਟਾਂ ਲੈ ਜਾਂਦੀ ਹੋਈ ਨਜ਼ਰ ਆ ਰਹੀ ਹੈ। ਇਹਦੇ ਵਿੱਚ ਦੇਖਣਾ ਇਹ ਹੋਏਗਾ ਕਿ ਇਹ ਸਰਵੇ 31 ਜੁਲਾਈ ਤੱਕ ਦਾ। 31 ਜੁਲਾਈ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਦੋ ਧਿਰਾਂ, ਇੱਕ ਨਵਾਂ ਅਕਾਲੀ ਦਲ ਵੀ ਬਣ ਗਿਆ ਔਰ ਉਹ 11 ਅਗਸਤ ਨੂੰ ਬਣਿਆ, ਤੇ ਇਸ ਸਰਵੇ ਦੇ ਵਿੱਚ ਨਵੇਂ ਅਕਾਲੀ ਦਲ ਦਾ ਕੋਈ ਪ੍ਰੋਸਪੈਕਟਸ ਜਾਂ ਕੀ ਚੱਲ ਕੇ ਅੱਗੇ ਅਕਾਲੀ ਦਲ ਦਾ ਕੀ ਬਣੂਗਾ, ਇਹ ਇੱਕ ਮਿਸਿੰਗ ਹੈ। ਔਰ ਨਾਲੇ ਅਕਾਲੀ ਦਲ ਔਰ ਬੀਜੇਪੀ ਦਾ ਅਲਾਈਅੰਸ ਦੀ ਗੱਲਾਂ ਜਿਹੜੀ ਚੱਲ ਰਹੀ ਹੈ, ਹੁਣ Punjab ਦੇ ਵਿੱਚ ਇਹ ਗੱਲ ਬੜੇ ਵੱਡੇ ਪੱਧਰ ਤੇ ਚੱਲ ਰਹੀ ਹੈ ਕਿ ਜਿਹੜਾ ਨਵਾਂ ਅਕਾਲੀ ਦਲ ਬਣਿਆ ਨਾ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਜਿਹਦਾ ਦੇ ਪ੍ਰਧਾਨ ਨੇ, ਉਹਦੇ ਨਾਲ ਬੀਜੇਪੀ ਦਾ ਅਲਾਇੰਸ ਹੋ ਸਕਦਾ ਹੈ। ਤੇ ਇਹ ਜਿਹੜੀ ਸਿਚੁਏਸ਼ਨ ਹੈ, ਉਹ ਸਿਚੁਏਸ਼ਨ ਚੇਂਜ ਹੋ ਸਕਦੀ ਹੈ ਅਗਰ ਇਸ ਮਹੀਨੇ ਤੋਂ ਆਖਿਰ ਤੋਂ ਬਾਅਦ ਜਾਂ 2 ਮਹੀਨੇ ਬਾਅਦ ਵੀ ਸਰਵੇ ਕੀਤਾ ਜਾਏ, ਕਿਉਂਕਿ ਇਲੈਕਸ਼ਨ Punjab ਦੇ ਵਿੱਚ 2027 ਦੇ ਵਿੱਚ ਹੈ। ਆਮ ਆਦਮੀ ਪਾਰਟੀ ਨੇ ਵੀ ਪੁਰਜੋਰ ਕੋਸ਼ਿਸ਼ ਕਰਨੀ ਹੈ ਕਿ ਭਾਵੇਂ ਡਿਵੈਲਪਮੈਂਟ ਦੇ ਰਾਹੀਂ, ਭਾਵੇਂ ਕਿਸੇ ਵੀ ਤਰੀਕੇ ਨਾਲ, ਜਿਹਦਾ ਜ਼ਿਕਰ ਮਨੀਸ਼ ਸਿਸੋਦੀਆ ਉਹਨਾਂ ਨੇ ਪਿੱਛੇ ਕਰ ਵੀ ਦਿੱਤਾ ਸੀਗਾ ਕਿ ਸਾਮ, ਦਾਮ, ਦੰਡ, ਭੇਦ, ਚੋਰੀ ਚਕਾਰੀ ਜੋ ਵੀ ਹੈਗਾ, ਉਹ ਸਾਰੀ ਗੱਲਾਂ ਦੇ ਰਾਹੀਂ ਕਿਸੇ ਵੀ ਤਰੀਕੇ ਨਾਲ 2027 ਦੇ ਵਿੱਚ ਸਰਕਾਰ ਲੈ ਕੇ ਆਣੀ ਹੈ। ਸੱਚ, ਝੂਠ, ਲੜਾਈ ਝਗੜਾ, ਸਾਰਿਆਂ ਦੀ ਗੱਲ ਉਹਨਾਂ ਨੇ ਕੀਤੀ ਸੀਗੀ। ਤੇ ਹੁਣ ਉਹ ਕੋਸ਼ਿਸ਼ਾਂ ਕਿਸ ਪੱਧਰ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਲੈ ਕੇ ਜਾਂਦੀ ਹੈ, ਕਿ ਆਮ ਆਦਮੀ ਪਾਰਟੀ ਇਹਨਾਂ ਗੱਲਾਂ ਕਰਕੇ ਡਾਊਨ ਆਂਦੀ ਹੈ ਜਾਂ ਫਿਰ ਅਪ ਜਾਂਦੀ ਹੈ। ਡਾਊਨ ਆਉਣ ਦੇ ਚਾਂਸਸ ਜ਼ਿਆਦਾ ਹੈਗੇ ਨੇ, ਅਪ ਜਾਣ ਦੇ ਚਾਂਸਸ ਘੱਟ ਹੈਗੇ ਨੇ। ਔਰ ਜਿੱਥੇ ਤੱਕ ਕਾਂਗਰਸ ਦੀ ਗੱਲ ਕਰੀਏ, ਅਸੀਂ Punjab ਦੇ ਵਿੱਚ ਗਰਾਊਂਡ ਜ਼ੀਰੋ ਤੇ ਬੈਠੇ ਹੋਏ ਹਾਂ। ਅਸੀਂ ਇਸ ਸਿਚੁਏਸ਼ਨ ਨੂੰ ਚੰਗੇ ਤਰੀਕੇ ਨਾਲ ਸਮਝਦੇ ਹਾਂ ਕਿ ਜਿਸ ਤਰੀਕੇ ਨਾਲ ਅੱਜ ਦੀ ਸਿਚੁਏਸ਼ਨ ਚੱਲ ਰਹੀ ਹੈ, ਉਹਦੇ ਹਿਸਾਬ ਨਾਲ ਕਾਂਗਰਸ ਦੀ ਸਰਕਾਰ ਆਉਣ ਦੇ ਚਾਂਸਸ ਤੇ ਬਣਦੇ ਨੇ। ਪਰ ਜਿਹੜੀ ਡਿਵੀਜ਼ਨ, ਜਿਹੜਾ ਕਾਂਗਰਸ ਡਿਵਾਈਡਡ ਹਾਊਸ ਹੈ, ਔਰ 1, 2, 3 ਜਗ੍ਹਾ ਨਹੀਂ, ਘੱਟ ਤੋਂ ਘੱਟ 10 ਇੱਦਾਂ ਦੇ ਲੀਡਰ ਹੈਗੇ ਨੇ ਜਿਹੜੇ ਮੁੱਖ ਮੰਤਰੀ ਦੀ ਕੁਰਸੀ ਦੇ ਉੱਤੇ ਨਜ਼ਰ ਰੱਖ ਕੇ ਬੈਠੇ ਹੋਏ ਨੇ। ਇਸ ਕਰਕੇ ਇਹਨਾਂ ਦੀ ਗੇਮ ਖਰਾਬ ਹੋ ਜਾਏ ਤੇ ਹੋ ਜਾਏ, ਅਦਰਵਾਈਜ਼ ਕਾਂਗਰਸ ਦੀ ਸਰਕਾਰ ਆਉਣ ਦੇ ਚਾਂਸਸ ਦਿਨ ਪ੍ਰਤੀ ਦਿਨ ਬਣਦੇ ਜਾ ਰਹੇ ਨੇ।
ਭਾਸਕਰ ਸਾਹਿਬ, ਵੈਸੇ ਤਾਂ ਸਮਾਂ ਪਿਆ ਹੈਗਾ 1.5 ਸਾਲ, ਕਿਉਂਕਿ ਬਹੁਤ ਕੁਝ ਨੈਰੇਟਿਵ ਸੈੱਟ ਕਰ ਲੈਂਦੀਆਂ ਹੁੰਦੀਆਂ ਪਾਰਟੀਆਂ ਇੰਨੇ ਸਮੇਂ ਦੇ ਵਿੱਚ, ਖਾਸ ਕਰਕੇ ਸੱਤਾਧਾਰੀ ਜਦੋਂ ਆਮ ਆਦਮੀ ਪਾਰਟੀ ਹੋਵੇ ਤਾਂ ਫਿਰ ਬਹੁਤ ਚੀਜ਼ਾਂ ਇਹਨਾਂ ਨੇ ਕਰਨੀਆਂ, ਕੁਝ ਐਲਾਨ ਕਰਨੇ ਨੇ। ਫਿਰ ਹੋ ਸਕਦਾ ਕਿ ਜਿਹੜੀਆਂ ਬੀਬੀਆਂ ਲੀਝ ਲਾ ਕੇ ਤੱਕ ਰਹੀਆਂ ਨੇ ਕਿ 1000 ਰੁਪਈਆ ਸਾਡੇ ਖਾਤੇ ਦੇ ਵਿੱਚ ਆਊਗਾ, ਉਹਦਾ ਵੀ ਕਿਤੇ ਨਾ ਕਿਤੇ ਜਾਂਦੇ ਜਾਂਦੇ ਐਲਾਨ ਕਰ ਦੇਣ। ਪਰ ਜੇ ਆਪਾਂ ਇਸ ਸਰਵੇ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ 10 ਤੋਂ 15 ਸੀਟਾਂ। ਇੱਕ ਦਾ ਸਵਾਲ ਹੈਗਾ ਕਿ ਕਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ, ਨਵੇਂ ਨੂੰ ਕਿ ਬਾਦਲ ਹੋਣਾਂ ਵਾਲੇ ਨੂੰ? ਔਰ ਦੂਜੀ ਚੀਜ਼, ਜੇਕਰ ਹੰਗ ਅਸੈਂਬਲੀ ਆਉਂਦੀ ਹੈ ਫਿਰ ਇਹਦਾ ਮਤਲਬ ਕਿ ਜਾਂ ਤਾਂ ਆਮ ਆਦਮੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਕਰਕੇ ਸਰਕਾਰ ਬਣਾਊਗੀ ਜਾਂ ਫਿਰ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣਾਉਣਗੀਆਂ ਇਹਨਾਂ ਸਰਵੇ ਦੇ ਮੁਤਾਬਕ।
ਜੀ ਬਿਲਕੁਲ ਬਿਲਕੁਲ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਔਰ ਇਹ ਗੱਲ ਅਸੀਂ ਸ਼ੁਰੂ ਦੇ ਵਿੱਚ ਹੀ ਕਲੈਰੀਫਾਈ ਕਰਤੀ ਹੈ ਕਿ 31 ਜੁਲਾਈ ਤੱਕ ਦਾ ਇਹ ਸਰਵੇ ਹੈਗਾ ਔਰ 31 ਜੁਲਾਈ ਤੱਕ ਨਵੇਂ ਅਕਾਲੀ ਦਲ ਨੇ ਜਨਮ ਨਹੀਂ ਲਿਆ ਸੀਗਾ। 11 ਅਗਸਤ ਨੂੰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਜਿਹੜਾ ਜਨਰਲ ਇਜਲਾਸ ਹੁੰਦਾ ਡੈਲੀਗੇਟਸ ਬਣਾਏ ਜਾਣ ਤੋਂ ਬਾਅਦ, ਪ੍ਰਧਾਨਗੀ ਦੀ ਚੋਣ ਦੇ ਵਿੱਚ ਉਹ ਪ੍ਰਧਾਨ ਬਣਾਏ ਜਾਂਦੇ ਨੇ ਔਰ ਉਸ ਤੋਂ ਬਾਅਦ ਅਕਾਲੀ ਪੋਲਿਟਿਕਸ, ਪੰਥਕ ਪੋਲਿਟਿਕਸ ਦੇ ਵਿੱਚ ਸਮੀਕਰਨ ਲਗਾਤਾਰ ਚੇਂਜ ਹੋ ਰਹੇ ਨੇ। ਔਰ ਅੱਗੇ ਚੱਲ ਕੇ ਕੀ ਸੁਖਬੀਰ ਸਿੰਘ ਬਾਦਲ ਉਹਨਾਂ ਆਪਣੇ ਧੜੇ ਦੇ ਰਾਹੀਂ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਅੱਗੇ ਵਧ ਰਹੇ ਨੇ ਜਾਂ ਵਧਣਗੇ, ਇਹ ਦੇਖਣ ਵਾਲੀ ਗੱਲ ਹੈ। ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਵਾਲੇ ਅਕਾਲੀ ਦਲ, ਜਿਨ੍ਹਾਂ ਨੇ ਹਜੇ ਚੋਣ ਨਿਸ਼ਾਨ ਤੋਂ ਲੈ ਕੇ ਪਾਰਟੀ ਦੇ ਦਫ਼ਤਰ ਦੀ ਲੜਾਈ ਲੜਨ ਦਾ ਫੈਸਲਾ ਕੀਤਾ ਹੈ, ਉਹ ਅੱਗੇ ਚੱਲ ਕੇ ਕਿੱਥੇ ਟਿਕਦੇ ਨੇ? ਜੇ ਉਹਨਾਂ ਨੂੰ ਅਕਾਲੀ ਦਲ ਦੇ ਸਿੰਬਲ ਦੇ ਉੱਤੇ ਜਿੱਤ ਪ੍ਰਾਪਤ ਹੋ ਜਾਂਦੀ ਹੈ ਤੇ ਸਿਚੁਏਸ਼ਨ ਦੂਜੀ ਹੋਏਗੀ। ਜੇ ਹਾਰ ਵੀ ਜਾਂਦੇ ਹੈ ਤਾਂ ਉਸ ਵਕਤ ਵੀ ਸਿਚੁਏਸ਼ਨ, ਅਗਰ ਪੰਥ ਦੇ ਲੋਕਾਂ ਨੇ ਗਿਆਨੀ ਹਰਪ੍ਰੀਤ ਸਿੰਘ ਵਾਲੇ ਅਕਾਲੀ ਦਲ ਨੂੰ ਪ੍ਰਵਾਨਗੀ ਦਿੱਤੀ ਔਰ ਉਸ ਨੂੰ ਹੁੰਗਾਰਾ ਭਰਿਆ, ਤੇ ਫਿਰ ਇਹ ਸਾਰੇ ਸਮੀਕਰਨ ਚੇਂਜ ਹੋ ਸਕਦੇ ਨੇ, ਕਿਉਂਕਿ 2022 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਹੜਾ ਵੋਟ ਪ੍ਰਤੀਸ਼ਤ ਮਿਲਿਆ ਸੀ ਨਾ, ਉਹ ਵੋਟ ਪ੍ਰਤੀਸ਼ਤ ਆਮ ਆਦਮੀ ਪਾਰਟੀ ਦਾ ਨਹੀਂ ਸੀ। ਉਹ ਦੂਜੀ ਪਾਰਟੀਆਂ ਤੋਂ ਨਾਰਾਜ਼ ਹੋ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਦਿੱਤਾ ਸੀਗਾ। ਹੁਣ ਉਹ ਜਿਹੜਾ ਨਾਰਾਜ਼ ਹੋ ਕੇ, ਕਿਉਂਕਿ ਅਕਾਲੀਆਂ ਨੂੰ ਜਿੰਨੇ ਕੁ ਘੱਟ ਵੋਟ ਮਿਲੇ ਸੀਗੇ, ਉਹਦੇ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਵੀ ਉਹ ਵੋਟ ਪਰਸੈਂਟੇਜ ਜੇ ਗਿਆਨੀ ਹਰਪ੍ਰੀਤ ਸਿੰਘ ਵਾਲੇ ਅਕਾਲੀ ਦਲ ਨੂੰ ਚਲੇ ਜਾਂਦਾ ਹੈ ਤੇ ਫਿਰ ਸਿਚੁਏਸ਼ਨ ਪੰਜਾਬ ਦੀ ਕੁਝ ਹੋਰ ਹੀ ਹੋ ਸਕਦੀ ਹੈ।
ਬਾਸਕ ਸਾਹਿਬ, ਉੱਦਾਂ ਜੇ ਆਪਾਂ ਗੱਲ ਕੀਤੀ ਜਾਵੇ, ਕਿਉਂਕਿ ਤੁਸੀਂ ਤਾਂ, ਤੁਹਾਡੀ ਤਾਂ ਸਮਝ ਬੜੀ ਵੱਡੀ ਹੈ, ਮੇਰੀ ਤਾਂ ਸਮਝ ਬਹੁਤ ਛੋਟੀ ਹੈਗੀ ਹੈ। ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਜਾਂ ਫਿਰ ਕਾਂਗਰਸ, ਕਿਉਂਕਿ ਕਾਂਗਰਸ ਦੀਆਂ ਚਰਚਾਵਾਂ ਵੱਡੇ ਪੱਧਰ ਤੇ ਨੇ ਕਿ ਆਮ ਆਦਮੀ ਪਾਰਟੀ ਨੂੰ ਤਾਂ ਲੋਕ ਕਿਤੇ ਨਾ ਕਿਤੇ ਲੈਂਡ ਪੂਲਿੰਗ ਮਾਮਲੇ ਦੇ ਵਿੱਚ ਕਾਫੀ ਫਜ਼ੀਹਤ ਹੋਈ, ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਮਾਮਲੇ ਦੇ ਵਿੱਚ ਵੀ ਕਾਫੀ ਹੇਠਾਂ ਵੱਲ ਨੂੰ ਗਈ ਹੈਗੀ ਆ ਪਾਰਟੀ। ਤਾਂ ਕਾਂਗਰਸ ਨੂੰ ਲੋਕ ਕਹਿੰਦੇ ਵੋਟ ਤਾਂ ਪਾ ਦੇਣਗੇ, ਪਰ ਇਹ ਆਪਸ ਤਾਂ ਇਕਜੁੱਟ ਤਾਂ ਹੋਣ, ਆਪਸ ਦੇ ਵਿੱਚ ਕੁਰਸੀ ਕੁਰਸੀ ਖੇਡੀ ਜਾਂਦੇ ਨੇ। ਜੇਕਰ ਜਿੱਤਣਾ ਚਾਹੁੰਦੀ ਹੈ ਕਾਂਗਰਸ, ਫਿਰ ਇਕਜੁੱਟਤਾ ਤਾਂ ਦਿਖਾਉਣੀ ਪੈਣੀ ਇਹਨਾਂ ਨੂੰ।
ਦੇਖੋ ਜੀ, ਕਾਂਗਰਸ ਕਦੀ ਵੀ, ਜਦ ਵੀ ਕਦੀ ਕਾਂਗਰਸ ਨੇ ਸਰਕਾਰ ਬਣਾਈ ਹੈ, ਇਕਜੁੱਟ ਤੇ ਕਦੀ ਵੀ ਨਹੀਂ ਹੋਈ।
ਹੂੰ
2017 ਦੇ ਵਿੱਚ ਜਦ ਇਲੈਕਸ਼ਨ ਹੋਇਆ ਸੀ, ਤੁਹਾਨੂੰ ਯਾਦ ਹੋਏਗਾ, ਪ੍ਰਤਾਪ ਸਿੰਘ ਬਾਜਵਾ ਉਸ ਤੋਂ ਪਹਿਲੇ ਪ੍ਰਧਾਨ ਹੁੰਦੇ ਸੀਗੇ, ਔਰ ਜਿਸ ਤਰੀਕੇ ਨਾਲ ਪ੍ਰਤਾਪ ਸਿੰਘ ਬਾਜਵਾ ਨੂੰ ਪ੍ਰਧਾਨਗੀ ਤੋਂ ਹਟਾ ਕੇ, ਔਰ ਉਹਦੇ ਵਿੱਚ ਪੰਜਾਬ ਦੇ ਵਿੱਚ ਇੱਕ ਗੱਲ ਬੜੀ ਮਸ਼ਹੂਰ ਹੈ ਕਿ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ, ਹਾਲਾਂਕਿ ਸਿਰਫ ਕਹਿਣ ਵਾਸਤੇ ਇਹ ਗੱਲ ਹੈਗੀ ਹੈ, ਇਹਨੂੰ ਉੱਦਾਂ ਪ੍ਰੈਕਟੀਕਲੀ ਨਾ ਲੈ ਲੈਣਾ, ਕਿ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਜਾਂ ਹਾਈ ਕਮਾਨ ਦੇ ਧੌਣ ਦੇ ਉੱਤੇ ਗੋਡਾ ਰੱਖ ਕੇ ਆਪਣੀ ਪੀਪੀਸੀਸੀ ਦੀ ਪ੍ਰਧਾਨਗੀ ਵੀ ਲਈ ਸੀ ਤੇ ਮੁੱਖ ਮੰਤਰੀ ਵੀ ਬਣੇ ਸੀਗੇ।
ਜੀ ਜੀ
ਪ੍ਰਤਾਪ ਸਿੰਘ ਬਾਜਵਾ ਉਹਨਾਂ ਉਸ ਵਕਤ ਪੀਪੀਸੀਸੀ ਦੇ ਪ੍ਰਧਾਨ ਸੀਗੇ, ਉਹਨਾਂ ਨੂੰ ਪ੍ਰਧਾਨ ਤੋਂ ਹਟਾ ਕੇ ਰਾਜ ਸਭਾ ਦੇ ਵਿੱਚ ਸੈਟਲ ਕੀਤਾ ਗਿਆ, ਤਾਂ ਜਾ ਕੇ ਇਹ ਧੜੇਬੰਦੀ ਉਸ ਵਕਤ ਰੁਕ ਪਾਈ। ਪਰ ਹੁਣ ਤੇ ਸਿਚੁਏਸ਼ਨ ਏਦਾਂ ਦੀ ਹੈਗੀ ਹੈ, ਪ੍ਰਤਾਪ ਸਿੰਘ ਬਾਜਵਾ ਵੀ ਮੁੱਖ ਮੰਤਰੀ ਦੀ ਕੁਰਸੀ ਵੱਲ ਦੇਖਦੇ ਨੇ, ਚੰਨੀ ਉਹਨਾਂ ਜਿਹੜੇ ਇੱਕ ਵਾਰ ਮੁੱਖ ਮੰਤਰੀ ਬਣ ਚੁੱਕੇ ਨੇ, ਉਹ ਵੀ ਆਪਣੀ ਦੂਜੀ ਪਾਰੀ ਖੇਡਣ ਵਾਸਤੇ ਤਿਆਰ ਜਿਹੀ ਨਜ਼ਰ ਆਉਂਦੇ ਨੇ। ਰਾਜਾ ਵੜਿੰਗ ਕਹਿੰਦੇ ਨੇ ਮੇਰੇ 'ਚ ਕਮੀ ਕੀ ਹੈਗੀ ਹੈ, ਔਰ ਦੂਜੇ ਪਾਸੇ ਰਾਣਾ ਗੁਰਜੀਤ ਸਿੰਘ ਕਹਿੰਦੇ ਨੇ ਕਿ ਇਹਨਾਂ ਤੋਂ ਸਿਆਣਾ ਤੇ ਮੈਂ ਹਾਂ। ਐਦਾਂ ਦੇ ਹਾਲਾਤ ਦੇ ਵਿੱਚ ਹਾਈ ਕਮਾਨ ਕਿਹਨੂੰ ਆਸ਼ੀਰਵਾਦ ਦਿੰਦੀ ਹੈ? ਬਲਕਿ ਪ੍ਰਗਟ ਸਿੰਘ ਉਹਨਾਂ ਵੀ ਇਸ ਦੌੜ ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ। ਐਦਾਂ ਦੀ ਦੌੜ ਦੇ ਵਿੱਚ ਜਦ ਕੈਂਡੀਡੇਟ ਜ਼ਿਆਦਾ ਹੋਣ ਨਾ, ਤੇ ਉਹਦੇ ਵਿੱਚ ਕਿਹੜਾ ਦੂਜੇ ਨੰਬਰ ਤੇ ਆਏਗਾ ਤੇ ਕਿਹੜਾ ਤੀਜੇ ਤੇ ਆਏਗਾ ਤੇ ਕਿਹੜਾ ਲਾਸਟ ਆਏਗਾ, ਔਰ ਲਾਸਟ ਵੀ ਘੱਟ ਤੋਂ ਘੱਟ 10ਵਾਂ ਹੈਗਾ। ਐਦਾਂ ਦੀ ਰੇਸ ਦੇ ਵਿੱਚ ਕੁਝ ਵੀ ਕਹਿਣਾ ਬਹੁਤ ਮੁਸ਼ਕਿਲ ਹੈ, ਉਹ ਵੀ ਖਾਸ ਕਰਕੇ ਤਦ ਜਦ party high command, Congress party high command, Haryana ਦੇ ਵਿੱਚ ਜਿਹੜੀ ਧੜੇਬੰਦੀ ਹੈਗੀ ਉਹ ਦੋ ਧੜੇ ਹੈਗੇ ਨੇ ਉੱਤੇ, ਕੁਮਾਰੀ ਸੈਲਜਾ ਤੇ ਦੂਜੇ ਪਾਸੇ ਭੁਪਿੰਦਰ ਸਿੰਘ ਹੁੱਡਾ। ਉਹਨਾਂ ਝਗੜਿਆਂ ਨੂੰ ਵੀ ਅੱਜ ਤੱਕ ਨਹੀਂ ਨਿਪਟਾ ਪਾਈ, ਲੀਡਰ ਆਫ ਆਪੋਜੀਸ਼ਨ ਨਹੀਂ ਚੁਣ ਪਾਈ ਹਰਿਆਣਾ ਦੇ ਵਿੱਚ। ਹੁਣ ਸਰਕਾਰ ਬਣੇ 1 ਸਾਲ ਤੋਂ ਵੀ ਵੱਧ ਟਾਈਮ ਹੋ ਗਿਆ। ਇੱਦਾਂ ਦੇ ਹਾਲਾਤ ਦੇ ਵਿੱਚ ਹਾਈਕਮਾਨ ਇੰਨੇ ਵੱਡੇ ਰਫੜ ਨੂੰ ਕਿੱਦਾਂ ਸਾਂਭੂਗਾ? ਇਹ ਹਾਈਕਮਾਨ ਵਾਸਤੇ ਵੀ ਚੁਣੌਤੀ ਹੈ ਔਰ ਇਹਨਾਂ ਲੀਡਰਾਂ ਵਾਸਤੇ ਵੀ ਚੁਣੌਤੀ ਹੈ। ਜੇ ਉਹਨਾਂ ਵਿੱਚੋਂ ਇੱਕ ਨੂੰ ਚੁਣ ਲਿਆ ਗਿਆ ਤੇ ਬਾਕੀ ਦੇ ਸਾਰੇ ਉਹਦੇ ਨਾਲ ਚੱਲਣਗੇ। ਜਿੱਦਾਂ ਨਵਜੋਤ ਸਿੰਘ ਸਿੱਧੂ ਤੇ ਚਰਨਜੀਤ ਸਿੰਘ ਚੰਨੀ, ਪਹਿਲੇ ਤੇ ਮੇਰਾ ਬਾਈ ਮੇਰਾ ਬਾਈ ਚੱਲ ਰਿਹਾ 3 ਤੇ ਮਹੀਨੇ ਕੁ, ਉਸ ਤੋਂ ਬਾਅਦ ਚੰਨੀ ਉਹਨਾਂ ਦੀ ਫੱਟੀ ਪਹੁੰਚੀ, ਉਹ ਸਭ ਤੋਂ ਜ਼ਿਆਦਾ ਨਵਜੋਤ ਸਿੱਧੂ ਨੇ ਪਹੁੰਚੀ ਸੀਗੀ, ਤੇ ਬਾਅਦ ਚੋਂ ਚੰਨੀ ਉਹਨਾਂ ਆਪਣੀ ਦੋਨੋਂ ਸੀਟਾਂ ਤੋਂ 2022 ਦੇ ਇਲੈਕਸ਼ਨ ਦੇ ਵਿੱਚ ਹਾਰ ਗਏ ਸੀ।
ਜੀ ਭਾਸਕਰ ਸਾਹਿਬ, ਆਪਾਂ ਥੋੜਾ ਜਿਹਾ ਮੋੜਾ ਕੱਟੀਏ ਤਾਂ ਕੈਬਨਿਟ ਦੇ ਵਿੱਚ ਮੰਤਰਾਲੇ ਜਿਹੜੇ ਨੇ ਉਹ ਚੇਂਜ ਹੋ ਗਏ ਨੇ। ਬਿਜਲੀ ਮੰਤਰੀ ਸੀਗੇ ਹਰਭਜਨ ਸਿੰਘ ਈਟੀਓ, ਜੰਡਿਆਲਾ ਗੁਰੂ ਹਲਕੇ ਤੋਂ ਆਉਂਦੇ ਨੇ, ਉਹਨਾਂ ਕੋਲ ਮਹਿਕਮਾ ਲੈ ਲਿਆ ਵਾਪਸ ਤੇ ਉਹਨਾਂ ਨੂੰ ਦੇ ਦਿੱਤਾ ਗਿਆ PWD, ਤੇ ਲੁਧਿਆਣਾ ਤੋਂ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ ਬਿਜਲੀ ਮੰਤਰਾਲਾ। 300 ਯੂਨਿਟ ਬਿਜਲੀ PUNJAB ਸਰਕਾਰ ਲੋਕਾਂ ਨੂੰ ਦੇ ਰਹੀ ਹੈ ਮੁਫਤ ਦੇ ਵਿੱਚ। ਸੰਜੀਵ ਅਰੋੜਾ ਜੀ ਹੈਗੇ ਸਾਮੀ ਤਗੜੀ, ਲੱਗਦਾ ਕਿ ਪੈਸੇ ਪੂਸੇ ਦੇ ਦੇਣਗੇ ਜਿਸ ਤਰੀਕੇ ਨਾਲ ਘਾਟਾ ਪੈ ਰਿਹਾ ਸਰਕਾਰ ਨੂੰ।
ਦੇਖੋ, ਕੋਈ ਵੀ ਮੰਤਰੀ ਆਪਣੀ ਜੇਬ ਤੋਂ ਪੈਸਾ ਨਹੀਂ ਦਿੰਦਾ ਹੁੰਦਾ। ਹੁਣ ਜਦ ਸੰਜੀਵ ਅਰੋੜਾ ਉਹਨਾਂ ਦੇ ਇਲੈਕਸ਼ਨ ਲੜੇ ਜਾ ਰਹੇ ਸੀ ਨਾ, ਮੈਨੂੰ ਯਾਦ ਹੈ 13 ਜੂਨ ਦੀ ਗੱਲ ਹੋਏਗੀ ਸ਼ਾਇਦ, ਉਸ ਵਕਤ ਅਰਵਿੰਦ ਕੇਜਰੀਵਾਲ ਉਹਨਾਂ ਔਰ ਭਗਵੰਤ ਮਾਨ ਉਹਨਾਂ ਦੋਨੋਂ ਕੈਂਪੇਨ ਕਰ ਰਹੇ ਸੀ ਸੰਜੀਵ ਅਰੋੜਾ ਵਾਸਤੇ।
ਜੀ
ਔਰ ਜਦ ਸੰਜੀਵ ਅਰੋੜਾ ਉਹਨਾਂ ਦੇ ਮੰਤਰੀ ਬਣਾਏ ਜਾਣ ਦੀ ਗੱਲ ਤੁਰੀ, ਤਦ ਉਹ ਕੇਜਰੀਵਾਲ ਸਾਹਿਬ ਇਹ ਕਹਿੰਦੇ ਹੋਏ ਸੁਣੇ ਗਏ ਸੀ ਕਿ ਤੁਸੀਂ ਹੁਣ ਸੰਜੀਵ ਅਰੋੜਾ ਉਹਨਾਂ ਅਗਰ ਜਿੱਤ ਜਾਂਦੇ ਨੇ ਤੇ ਇਹਨਾਂ ਨੂੰ ਡਿਪਟੀ ਚੀਫ ਮਿਨਿਸਟਰ ਬਣਾਇਆ ਜਾਏਗਾ। ਪਰ ਭਗਵੰਤ ਮਾਨ ਉਹਨਾਂ ਨੇ ਉਸ ਗੱਲ ਦੇ ਉੱਤੇ ਬਹੁਤਾ ਹੁੰਗਾਰਾ ਨਹੀਂ ਭਰਿਆ ਸੀਗਾ। ਤੇ ਹੁਣ ਭਾਵੇਂ ਉਹ ਇੰਡਸਟਰੀ ਮਿਨਿਸਟਰ ਦੇ ਤੌਰ ਤੇ ਪਹਿਲੇ ਉਹ ਜਾਣੇ ਜਾਂਦੇ ਸੀਗੇ, ਲੇਕਿਨ ਹੁਣ ਉਹਨਾਂ ਨੂੰ ਹੋਰ ਪਾਵਰਫੁਲ ਕਰਤਾ।
ਜੀ
ਹੁਣ ਜਿਹੜਾ ਹਰਭਜਨ ਸਿੰਘ ਈਟੀਓ ਉਹਨਾਂ ਨੂੰ ਕੋਈ ਮਹਿਕਮਾ ਦਿੱਤਾ ਨਹੀਂ ਹੈ। ਉਹਨਾਂ ਦੇ ਕੋਲ ਪਹਿਲੇ ਵੀ PWD ਸੀਗਾ, ਹੁਣ ਸਿਰਫ PWD ਹੈ। ਔਰ ਜਿਹੜਾ ਪਾਵਰ ਮਿਨਿਸਟਰ ਦੀ ਪਾਵਰ ਹੈ ਨਾ, ਉਹ ਦੇ ਦਿੱਤੀ ਗਈ ਹੁਣ ਸੰਜੀਵ ਅਰੋੜਾ ਉਹਨਾਂ ਨੂੰ।
ਰਾਈਟ।
ਉਹਨਾਂ ਦੇ ਕੋਲ 4 ਮੰਤਰਾਲੇ ਟੋਟਲ ਹੋ ਗਏ, ਇੱਕ ਇੰਡਸਟਰੀ, ਇੱਕ ਪਾਵਰ, ਉਸ ਤੋਂ ਇਲਾਵਾ ਇਨਵੈਸਟਮੈਂਟ ਐਂਡ ਪ੍ਰਮੋਸ਼ਨ ਤੇ NRI affairs. 4 ਮੰਤਰਾਲੇ ਸੰਜੀਵ ਅਰੋੜਾ ਨੂੰ ਉਹਨਾਂ ਕੋਲ ਹੋਣ ਤੋਂ ਬਾਅਦ ਉਹ ਬਹੁਤ ਪਾਵਰਫੁਲ ਜਿਹੇ ਲੱਗਦੇ ਨੇ ਕਿ ਵੀ ਅੱਗੇ ਚੱਲ ਕੇ ਉਪ ਮੁੱਖ ਮੰਤਰੀ ਦੀ ਜੇ ਕਿਤੇ ਗੱਲ ਚੱਲੀ ਜਾਂ ਫਿਰ ਕਦੀ ਮੁੱਖ ਮੰਤਰੀ ਵੀ ਚੇਂਜ ਕਰਨਾ ਹੋਇਆ, ਕਿਤੇ ਗੱਲ ਇੱਥੋਂ ਜਿਹੜੀ ਸ਼ੁਰੂ ਹੋਈ ਹੈ ਉਹ ਬਹੁਤ ਅੱਗੇ ਨਾ ਨਿਕਲ ਜਾਏ।
ਪ੍ਰੋਟੋਕੋਲ ਜਿਹੜਾ ਇਹ ਤਾਂ ਭਾਵੇਂ ਭਾਸਕਰ ਸਾਹਿਬ ਸਰਕਾਰ ਦਾ ਹੁੰਦਾ ਹੈਗਾ, ਪਰ ਤੁਹਾਨੂੰ ਲੱਗਦਾ ਹੈ ਕਿ ਜਿਸ ਤਰੀਕੇ ਨਾਲ 3.5 ਸਾਲ ਇਹ ਮੰਤਰਾਲਾ ਹਰਭਜਨ ਸਿੰਘ ਈਟੀਏ ਦੇ ਕੋਲ ਰਿਹਾ ਹੈਗਾ, ਕੋਈ ਅੰਦਰ ਖਾਤੇ ਕੋਈ ਘਪਲਾ ਕੁਪਲਾ ਜਾਂ ਕੋਈ ਅੰਦਰ ਚਰਚਾਵਾਂ ਚੱਲਦੀਆਂ ਹੋਣ ਜਿਹਦਾ ਕਰਕੇ ਵਾਪਸ ਲੈ ਲਿਆ ਮੰਤਰਾਲਾ?
ਦੇਖੋ, ਮੈਨੂੰ ਲੱਗਦਾ ਨਹੀਂ ਕਿ ਇਹ ਮਾਮਲਾ ਘਪਲੇ ਤੋਂ ਰਿਲੇਟਡ ਹੈਗਾ, ਔਰ ਜੇ ਘਪਲੇ ਤੋਂ ਰਿਲੇਟਡ ਹੁੰਦਾ ਤੇ ਉਹਨਾਂ ਨੂੰ PWD ਵੀ ਮੰਤਰਾਲਿਆ ਨਾ ਰਹਿਣ ਦਿੰਦੇ। PWD ਦੇ ਵਿੱਚ ਹੁਣ ਅੱਗੇ ਚੱਲ ਕੇ ਵਿਕਾਸ ਹੋਣੇ ਹੈ, ਸੜਕਾਂ ਨੂੰ ਬਣਾਉਣ ਦਾ ਕੰਮ ਆਲਰੇਡੀ ਆਮ ਆਦਮੀ ਪਾਰਟੀ ਨੇ ਛੇੜਤਾ ਹੈ, ਤੇ ਐਦਾਂ ਦੇ ਟਾਈਮ ਵਿੱਚ PWD ਦਾ ਮੰਤਰਾਲਿਆ ਕਾਫੀ ਇੰਪੋਰਟੈਂਸ ਰੱਖਦਾ ਹੈ, ਤੇ ਉਹਨਾਂ ਨੂੰ ਇੰਪੋਰਟੈਂਟ ਮੰਤਰਾਲਿਆ ਦੇ ਨਾਲ ਰੱਖਣਾ ਉਹ ਆਪਣੇ ਆਪ ਵਿੱਚ ਹੀ ਮੈਨੂੰ ਨਹੀਂ ਲੱਗਦਾ ਕੋਈ ਘਪਲਿਆਂ ਦੇ ਕਰਕੇ ਇਹ ਵਿਚਾਰ। ਹੁਣ ਇੱਕ ਵਿਅਕਤੀ ਨੂੰ ਜਦ ਸਟਰੋਂਗ ਕਰਨਾ ਹੁੰਦਾ ਹੈ ਤੇ ਦੂਜੇ ਵਿਅਕਤੀ ਨੂੰ ਜਾਂ ਕਮਜ਼ੋਰ ਵੀ ਕਰਨਾ ਪੈਂਦਾ ਹੈ, ਤੇ ਉਹੀ ਐਕਸਰਸਾਈਜ਼ ਦੇ ਤੌਰ ਤੇ ਇਸ ਮੰਤਰਾਲਿਆ ਜਿਹੜਾ ਪਾਵਰ ਮਿਨਿਸਟਰੀ ਹੈ ਸੰਜੀਵ ਅਰੋੜਾ ਨੂੰ ਦੇਣਾ ਕਿ ਸੰਜੀਵ ਅਰੋੜਾ ਉਹਨਾਂ ਨੂੰ ਸਟਰੋਂਗ ਕਰਨਾ ਚਾਹੁੰਦੇ ਨੇ, ਔਰ ਅੱਗੇ ਚੱਲ ਕੇ ਰਾਜ ਸਭਾ ਦੀ ਸੀਟ ਦੇ ਉੱਤੇ ਜਿਹੜੀ ਖਾਲੀ ਕੀਤੀ ਹੈ ਸੰਜੀਵ ਅਰੋੜਾ ਨੇ, ਉਹਦੇ ਉੱਤੇ ਅਰਵਿੰਦ ਕੇਜਰੀਵਾਲ ਜਾਣਗੇ, ਮਨੀਸ਼ ਸਿਸੋਦੀਆ ਜਿਹੜੇ ਸਾਮ ਦਾਮ ਦੰਡ ਭੇਦ ਵਾਲੇ ਜਾਣਗੇ, ਜਾਂ ਫਿਰ ਕੋਈ ਹੋਰ ਜਾਏਗਾ, ਇਹਦੇ ਉੱਤੇ ਵਿਚਾਰ ਕਰਨਾ ਵੀ ਹਜੇ ਬਾਕੀ ਹੈਗਾ।
ਆਹ ਤੁਸੀਂ ਗਲਤ ਕਰ ਦਿੰਦੇ ਨਾ ਜਦੋਂ ਤੁਸੀਂ ਪੱਕਾ ਹੀ ਨਾਮ ਰੱਖ ਦਿੱਤਾ ਸ਼ਾਮ ਦਾਮ ਦੰਡ ਭੇਦ, ਇਹ ਤੁਸੀਂ ਯਾਤੀ ਕਰ ਦਿੰਦੇ ਆ। ਚਲੋ ਛੱਡੋ ਭਾਸਕਰ ਸਾਹਿਬ, ਆਪਾਂ ਥੋੜਾ ਜਿਹਾ ਅੱਗੇ ਵੱਧ ਲੈਂਦੇ ਆ, ਬਿਕਰਮ ਮਜੀਠੀਆ ਮਾਮਲੇ ਤੇ ਚੱਲਦੇ ਆ ਜੀ। ਮੋਹਾਲੀ ਦੀ ਕੋਰਟ ਦੇ ਵਿੱਚ ਫਿਰ ਕਹਿੰਦੇ ਸੁਣਵਾਈ ਸੀ ਤੇ ਰਾਹਤ ਨਹੀਂ ਮਿਲੀ ਜੀ।
ਦੇਖੋ, ਬਿਕਰਮ ਸਿੰਘ ਮਜੀਠੀਆ ਉਹਨਾਂ ਦੀ ਤੁਸੀਂ ਵੀ ਗੱਲ ਕਰਦੇ ਹੁੰਦੇ ਹੋ ਅਮਨ ਜੀ, ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ, ਘੱਟ ਤੋਂ ਘੱਟ 10 ਹੀਅਰਿੰਗ ਹੋਈਆਂ, 10 ਤਰੀਕਾਂ ਮਿਲੀਆਂ, ਪਰ ਤਰੀਕਾ ਇਦਾਂ ਦੀ ਹੋਇਆ ਜਿੱਦਾਂ ਫਾਸਟ ਟਰੈਕ ਕੋਰਟ ਦੇ ਵਿੱਚ ਹੁੰਦਾ। ਕੱਲ ਫੇਰ ਹੋਏਗੀ ਸੁਣਵਾਈ, ਕੱਲ ਹੋਏਗੀ। ਅਸੀਂ ਵੀ ਉਸ ਖਬਰ ਨੂੰ ਡਿਸਕਸ ਕਰਦੇ ਕਰਦੇ ਬਿਲਕੁਲ ਤੰਗ ਆ ਚੁੱਕੇ ਸੀ ਕਿ ਵੀ ਕੱਲ ਫੇਰ ਹੋਏਗੀ, ਕਿਉਂ ਬਈ ਹਜੇ ਤੱਕ ਗੱਲ ਨਹੀਂ ਬਣੀ। ਪਰ ਅੱਜ ਉਹ ਦਿਨ ਆ ਗਿਆ ਜਦ ਉਹਨਾਂ ਦੀ ਬੇਲ ਐਪਲੀਕੇਸ਼ਨ ਦੇ ਉੱਤੇ ਫੈਸਲਾ ਸੁਣਾ ਦਿੱਤਾ ਗਿਆ, ਔਰ ਫੈਸਲਾ ਬਿਕਰਮ ਸਿੰਘ ਮਜੀਠੀਆ ਦੇ ਹੱਕ 'ਚ ਨਹੀਂ ਆਇਆ। ਉਹਨਾਂ ਦੀ ਬੇਲ ਐਪਲੀਕੇਸ਼ਨ ਨੂੰ ਅੱਜ ਖਾਰਿਜ ਕਰ ਦਿੱਤਾ ਗਿਆ, ਔਰ ਵਿਜੀਲੈਂਸ ਬਿਊਰੋ ਨੇ ਵੀ ਆਪਣੀ ਬਹਿਸ ਦੇ ਵਿੱਚ, ਆਪਣੇ ਜਿਰਹ ਦੇ ਵਿੱਚ ਇਸ ਗੱਲ ਦੇ ਉੱਤੇ ਪੁਆਇੰਟ ਆਊਟ ਕੀਤਾ ਕਿ ਇਨਵੈਸਟੀਗੇਸ਼ਨ ਹਜੇ ਬਾਕੀ ਹੈ, ਪੈਂਡਿੰਗ ਚੱਲ ਰਹੀ ਹੈ। ਕਾਫੀ 540 ਕਰੋੜ ਮਾਮਲੇ ਤੋਂ ਉੱਤੇ ਮਸ਼ੋਬਰਾ ਦੇ ਵਿੱਚ ਪ੍ਰਾਪਰਟੀ, ਦਿੱਲੀ ਦੇ ਵਿੱਚ ਪ੍ਰਾਪਰਟੀ, ਗੋਰਖਪੁਰ ਦੇ ਵਿੱਚ ਪ੍ਰਾਪਰਟੀ, ਉਹਦੇ ਕਾਗਜ਼ਾਤ ਹਜੇ ਕਬਜ਼ੇ ਦੇ ਵਿੱਚ ਲੈਣੇ ਬਾਕੀ ਹੈ। ਜੇ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਦਿੱਤੀ ਗਈ ਤੇ ਉਹ ਸਬੂਤਾਂ ਦੇ ਨਾਲ ਛੇੜਛਾੜ ਕਰ ਸਕਦੇ ਨੇ। ਇਸ ਆਧਾਰ ਦੇ ਉੱਤੇ ਮੋਹਾਲੀ ਦੀ ਕੋਰਟ ਨੇ ਬਿਕਰਮ ਸਿੰਘ ਮਜੀਠੀਆ ਦੀ ਬੇਲ ਐਪਲੀਕੇਸ਼ਨ ਕਰਤੀ ਰੱਦ। ਦੂਜੀ ਇੱਕ ਪਟੀਸ਼ਨ ਵੀ ਮੋਹਾਲੀ ਦੇ ਕੋਰਟ ਦੇ ਵਿੱਚ ਹੀ ਲੱਗੀ ਸੀ, ਜਿਹਦੇ ਵਿੱਚ 10 ਅਗਸਤ ਨੂੰ ਗਨੀਵ ਕੌਰ ਉਹਨਾਂ ਨੂੰ ਵਿਜੀਲੈਂਸ ਬਿਊਰੋ ਨੇ ਇੱਕ ਨੋਟਿਸ ਇਸ਼ੂ ਕੀਤਾ ਸੀ, ਜਿਹਦੇ ਵਿੱਚ ਉਹਨਾਂ ਦੀ ਪ੍ਰਾਪਰਟੀ ਦਾ ਬਿਊਰਾ ਮੰਗਿਆ ਗਿਆ ਸੀਗਾ। ਉਸ ਪਟੀਸ਼ਨ ਨੂੰ ਗਨੀਵ ਕੌਰ ਉਹਨਾਂ ਨੇ ਚੈਲੰਜ ਕੀਤਾ, ਕਿਉਂਕਿ ਹੁਣ ਉਹ MLA ਵੀ ਹੈਗੀ ਹੈ। ਹੁਣ MLA ਹੋਣ ਦੇ ਬਾਅਦ ਇਹ ਜਿਹੜਾ ਨੋਟਿਸ ਉਹਨਾਂ ਨੂੰ ਪ੍ਰਾਪਤ ਹੁੰਦਾ ਤੇ ਉਹ ਅਦਾਲਤ ਦਾ ਦਰਵਾਜ਼ਾ ਉਹਨਾਂ ਨੇ ਖਟਖਟਾਇਆ ਸੀ। ਇਸ ਮੁੱਦੇ ਦੇ ਉੱਤੇ ਸਰਕਾਰ ਨੂੰ ਮੋਹਾਲੀ ਕੋਰਟ ਨੇ ਇੱਕ ਨੋਟਿਸ ਦੇ ਦਿੱਤਾ ਕਿ ਦੱਸੋ ਜੀ ਹੁਣ ਇਹਦਾ ਕੀ ਕਰਨਾ ਹੈ। ਜਵਾਬ ਮੰਗਿਆ ਕਿ ਵੀ ਕਿੱਦਾਂ ਦਾ ਪ੍ਰਾਪਰਟੀ ਦਾ ਬਿਊਰਾ ਤੁਸੀਂ ਇਹਨਾਂ ਤੋਂ ਮੰਗਣਾ ਚਾਹੁੰਦੇ ਹੋ। 26 ਅਗਸਤ ਨੂੰ ਹੁਣ ਇਸ ਮਾਮਲੇ ਦੇ ਵਿੱਚ ਵੀ ਸੁਣਵਾਈ ਹੋ ਸਕਦੀ ਹੈ। ਜਿੱਥੇ ਤੱਕ ਬਿਕਰਮ ਸਿੰਘ ਮਜੀਠੀਆ ਦੀ ਗੱਲ ਹੈਗੀ ਹੈ, ਉਹ ਹੁਣ ਹਾਈ ਕੋਰਟ ਦਾ ਰੁਖ ਕਰਨਗੇ। ਉਹਨਾਂ ਦੇ ਵਕੀਲ ਕਹਿ ਰਹੇ ਸੀਗੇ ਕਿ ਪਹਿਲੇ ਵੀ ਐਨਡੀਪੀਐਸ ਕੇਸ ਦੇ ਵਿੱਚ ਉਹਨਾਂ ਨੂੰ ਹਾਈ ਕੋਰਟ ਜਾਣ ਤੋਂ ਬਾਅਦ ਹੀ ਬੇਲ ਮਿਲੀ ਸੀ ਤੇ ਲੱਗਦਾ ਹੈ ਡਿਸਪ੍ਰੋਪੋਰਸ਼ਨੇਟ ਆਫ ਅਸੈਟ ਦੇ ਕੇਸ ਦੇ ਵਿੱਚ ਜਲਦੀ ਹੀ ਉਹ ਹਾਈ ਕੋਰਟ ਦਾ ਦਰਵਾਜ਼ਾ ਖਟਖਟਾ ਸਕਦੇ ਨੇ।
ਜੀ, ਨਾਲ ਹੀ ਗੱਲ ਆਪਣੇ ਭਾਸਕਰ ਸਾਹਿਬ, 1155 ਅਸਿਸਟੈਂਟ ਪ੍ਰੋਫੈਸਰਾਂ ਨੂੰ ਰਾਹਤ ਦਿੱਤੀ ਗਈ ਹੈ, ਇਸ ਦੇ ਬਾਰੇ ਵੀ ਸਾਡੇ ਦਰਸ਼ਕਾਂ ਦੇ ਨਾਲ ਸਾਂਝ ਪਵਾ ਦਿਓ ਜੀ।
ਵੈਸੇ 1155 ਨਹੀਂ, 1158 ਹੈ, ਤਿੰਨ ਤੁਸੀਂ ਉਦਾਂ ਹੀ ਘੱਟ ਕਰੀ ਜਾਂਦੇ ਹੋ।
ਅੱਛਾ ਜੀ।
ਤੁਸੀਂ ਇਹ ਦੇਖੋ ਕਿ 1158 ਅਸਿਸਟੈਂਟ ਪ੍ਰੋਫੈਸਰ ਔਰ ਬਾਕੀ ਕੁਝ ਲਾਇਬ੍ਰੇਰੀਅਨ, ਜਿਨ੍ਹਾਂ ਦੇ ਰਿਕਰੂਟਮੈਂਟ ਦਾ ਮਾਮਲਾ ਅਦਾਲਤਾਂ ਦੇ ਵਿੱਚ ਕਾਫੀ ਟਾਈਮ ਤੋਂ ਗੇੜੇ ਲਿਆ ਰਿਹਾ। ਹੁਣ ਤੁਸੀਂ ਇਹ ਦੇਖੋ ਕਿ ਇਹ ਰਿਕਰੂਟਮੈਂਟ ਹੋਈ ਕਦੋਂ ਸੀਗੀ? ਹੋਈ ਸੀਗੀ ਜਦ ਚੰਨੀ ਉਹਨਾਂ 3 ਮਹੀਨਿਆਂ ਵਾਸਤੇ ਮੁੱਖ ਮੰਤਰੀ ਬਣਦੇ ਨੇ। ਉਸ ਵਕਤ ਦੇ ਸਿੱਖਿਆ ਮੰਤਰੀ ਪ੍ਰਗਟ ਸਿੰਘ ਉਹਨਾਂ ਨੇ ਇਸ ਮੁਹਿੰਮ ਨੂੰ, ਇਸ ਰਿਕਰੂਟਮੈਂਟ ਡਰਾਈਵ ਨੂੰ, ਯੂਜੀਸੀ ਦੀ ਗਾਈਡਲਾਈਨਸ ਨੂੰ ਛਿੱਕੇ ਤੇ ਟੰਗ ਕੇ ਇਹ ਸਾਰਾ ਕੰਮ ਕੀਤਾ ਸੀਗਾ, ਜਿਹਦੇ ਉੱਤੇ ਵਿਵਾਦ ਹੋਇਆ। ਹਾਈ ਕੋਰਟ ਨੇ ਪਹਿਲੇ ਉਹ ਰਿਜੈਕਟ ਕਰਤਾ ਸੀ। ਫਿਰ ਇਹ ਸਰਕਾਰ ਜਿਹੜੀ ਮੌਜੂਦਾ ਸਰਕਾਰ ਹੈ, ਉਹਨਾਂ ਨੇ ਡਬਲ ਬੈਂਚ ਦੇ ਉੱਤੇ ਇਹ ਐਪਲੀਕੇਸ਼ਨ ਲਾਈ, ਉੱਥੋਂ ਇਸ ਰਿਕਰੂਟਮੈਂਟ ਨੂੰ ਪ੍ਰਵਾਨਗੀ ਮਿਲ ਗਈ। ਫਿਰ ਬਾਅਦ ਚੋਂ ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਇਹ ਕੇਸ ਚੈਲੰਜ ਹੋਇਆ। ਸੁਪਰੀਮ ਕੋਰਟ ਨੇ ਸਿਰੇ ਤੋਂ ਇਸ ਸਾਰੀ ਭਰਤੀ ਨੂੰ ਰਿਜੈਕਟ ਕਰਤਾ ਔਰ ਇਹ ਵੀ ਟਿੱਪਣੀ ਕੀਤੀ ਕਿ ਇਹ ਸਭ ਕੁਝ ਪੋਲੀਟੀਕਲ ਟੀਚਿਆਂ ਨੂੰ ਹਾਸਲ ਕਰਨ ਵਾਸਤੇ ਇਹ ਭਰਤੀਆਂ ਹੋਈ ਸੀ। ਯੂਜੀਸੀ ਦੀ ਗਾਈਡਲਾਈਨਸ ਨੂੰ ਜਦ ਛਿੱਕੇ ਤੇ ਟੰਗਿਆ ਗਿਆ ਸੀਗਾ ਤੇ ਉਹਨਾਂ ਨੇ ਕਾਫੀ ਸਖਤ ਟਿੱਪਣੀਆਂ ਕਰਦੇ ਹੋਏ ਇਹਨਾਂ ਸਾਰੀ ਰਿਕਰੂਟਮੈਂਟ ਨੂੰ ਰਿਜੈਕਟ ਕਰਤਾ ਸੀ। ਹੁਣ ਰਿਵਿਊ ਪਟੀਸ਼ਨ ਪਾਈ ਸੀਗੀ PUNJAB ਸਰਕਾਰ ਨੇ ਤੇ ਉਹਦੇ ਵਿੱਚ ਇੱਕ ਰਾਹਤ ਜਿਹੀ ਮਿਲਦੀ ਨਜ਼ਰ ਆ ਰਹੀ ਹੈ 1158 ਪ੍ਰੋਫੈਸਰਾਂ ਨੂੰ ਵੀ ਤੇ ਦੂਜੇ ਪਾਸੇ PUNJAB ਸਰਕਾਰ ਨੂੰ ਵੀ, ਕਿਉਂਕਿ ਜਦ ਤੱਕ ਇਸ ਮਾਮਲੇ ਦੇ ਵਿੱਚ ਨਵੀਂ ਭਰਤੀ ਨਹੀਂ ਹੁੰਦੀ ਤਦ ਤੱਕ ਇਹ 1158 ਅਸਿਸਟੈਂਟ ਪ੍ਰੋਫੈਸਰ ਔਰ ਲਾਇਬ੍ਰੇਰੀਅਨ ਆਪਣਾ ਕੰਮ ਕਰ ਸਕਦੇ ਨੇ। ਹੁਣ ਇਹਦੇ ਵਿੱਚ ਸਾਲ ਲੱਗੇ, 2 ਸਾਲ ਲੱਗੇ, 1.5 ਸਾਲ ਦੀ ਤੇ ਸਰਕਾਰ ਹੀ ਰਹਿ ਗਈ ਹੈ, ਤਦ ਤੱਕ ਇਹ ਰਾਹਤ ਮਿਲ ਸਕਦੀ ਹੈ।
ਜੀ, ਨਾਲ ਹੀ ਜਾਂਦੇ ਜਾਂਦੇ ਭਾਸਕਰ ਸਾਹਿਬ, ਦੇਸ਼ ਦੀ ਗੱਲ ਕਰਨੀ ਹੈਗੀ ਹੈ, ਕਿਉਂਕਿ ਉਪ ਰਾਸ਼ਟਰਪਤੀ ਦੀ ਚੋਣ ਹੋਣ ਜਾ ਰਹੀ ਹੈਗੀ ਹੈ। ਐਨਡੀਏ ਦੇ ਵੱਲੋਂ ਵੀ ਉਮੀਦਵਾਰ ਦਿੱਤਾ ਗਿਆ ਹੈ, ਉਧਰ ਇੰਡੀਆ ਜਿਹੜਾ ਗਠਬੰਧਨ ਹੈ ਉਹਨਾਂ ਦਾ ਵੀ ਉਮੀਦਵਾਰ ਆਇਆ ਹੈਗਾ। ਕੀ ਲੱਗਦਾ ਹੈ ਕਿਸ ਦਾ ਬਣਨ ਜਾ ਰਿਹਾ ਉਪ ਰਾਸ਼ਟਰਪਤੀ?
ਵੈਸੇ ਤੇ ਜਿਹੜਾ ਵੀ ਐਨਡੀਏ ਹੈਗਾ, ਉਹਨਾਂ ਨੇ ਤੇ ਕੱਲ੍ਹ ਹੀ ਆਪਣੇ ਉਮੀਦਵਾਰ ਦਾ ਡਿਸੀਜਨ ਲੈ ਲਿਆ ਸੀਗਾ, ਸੀਪੀ ਰਾਧਾਕ੍ਰਿਸ਼ਨਨ। ਇਹ ਤਾਮਿਲਨਾਡੂ ਦੇ 2 ਵਾਰ ਦੇ ਐਮਪੀ ਹੈਗੇ ਨੇ ਔਰ ਬੀਜੇਪੀ ਦੇ ਇੱਕੋ ਹੀ ਇੱਕ ਐਦਾਂ ਦੇ ਐਮਪੀ ਹੈਗੇ ਨੇ ਜਿਹੜੇ ਤਾਮਿਲਨਾਡੂ ਤੋਂ ਜਿੱਤੇ ਸੀਗੇ।
ਜੀ।
ਉਸ ਤੋਂ ਬਾਅਦ ਇਹਨਾਂ ਨੂੰ ਝਾਰਖੰਡ ਦਾ ਗਵਰਨਰ ਵੀ ਬਣਾਇਆ ਗਿਆ ਤੇ ਅੱਜ ਕੱਲ੍ਹ ਇਹ ਮਹਾਰਾਸ਼ਟਰ ਦੇ ਗਵਰਨਰ ਨੇ। ਇਹਨਾਂ ਨੂੰ ਤਾਮਿਲਨਾਡੂ ਦੇ ਵਿੱਚ ਵਾਜਪਾਈ ਆਫ ਕੋਇੰਬਟੂਰ ਦੇ ਨਾਂ ਤੇ ਜਾਣਿਆ ਜਾਂਦਾ ਹੈ, ਯਾਨੀ ਬੜੀ ਇੱਕ ਸੌਫਟ ਭਾਸ਼ਾ ਦਾ, ਸੌਫਟ ਸ਼ਬਦਾਂ ਦਾ ਯੂਜ਼ ਕਰਦੇ ਨੇ ਔਰ ਬੜੇ ਹੀ ਮਿਲਨਸਾਰ ਵੀ ਹੈਗੇ ਨੇ ਔਰ ਨੋਨ ਕੰਟਰੋਵਰਸ਼ੀਅਲ ਹੈਗੇ ਨੇ। ਇਹਨਾਂ ਨੂੰ ਜਿਹੜਾ ਰਾਸ਼ਟਰਪਤੀ, ਉਪ ਰਾਸ਼ਟਰਪਤੀ ਦਾ ਕੈਂਡੀਡੇਟ ਬਣਾਏ ਜਾਣਾ ਆਪਣੇ ਆਪ ਵਿੱਚ ਆਰਐਸਐਸ ਦਾ ਵੀ ਇਹਦੇ ਵਿੱਚ ਬੜਾ ਵੱਡਾ ਰੋਲ ਹੋ ਸਕਦਾ ਹੈ। ਦੂਜੇ ਪਾਸੇ ਇੰਡੀਆ ਬਲਾਕ ਦੀ ਵੀ ਅੱਜ ਮੀਟਿੰਗ ਸੀਗੀ, ਉਹਨਾਂ ਨੇ ਵੀ ਤਮਿਲਨਾਡੂ ਦੇ ਹੀ ਇੱਕ ਡੀਐਮਕੇ ਦੇ ਸਾਂਸਦ ਨੂੰ ਉਹ ਉਪ ਰਾਸ਼ਟਰਪਤੀ ਦੀ ਪੋਸਟ ਦੇ ਵਾਸਤੇ ਉਤਾਰ ਲਿਆ। ਮੈਨੂੰ ਲੱਗਦਾ ਵੀ ਇਹ ਮਾਮਲਾ ਤਮਿਲਨਾਡੂ ਵਰਸਸ ਤਮਿਲਨਾਡੂ ਹੋ ਜਾਣਾ ਹੈ। ਔਰ ਜਿਹੜਾ ਟੀਚਾ ਐਨਡੀਏ ਦਾ ਸੀਗਾ ਕਿ ਤਮਿਲਨਾਡੂ ਦੇ ਕੈਂਡੀਡੇਟ ਨੂੰ ਉਪ ਰਾਸ਼ਟਰਪਤੀ ਦੇ ਪੋਸਟ ਦੇ ਉੱਤੇ ਉਤਾਰਨ ਤੋਂ ਬਾਅਦ ਤਮਿਲਨਾਡੂ ਦੇ ਵਿੱਚ ਡੀਐਮਕੇ ਜਾਂ ਏਆਈਡੀਐਮਕੇ ਜਾਂ ਹੋਰ ਤਮਾਮ ਪੋਲੀਟੀਕਲ ਪਾਰਟੀਆਂ ਜਿਹੜਾ, ਕਿਉਂਕਿ ਸਾਊਥ ਦੇ ਵਿੱਚ ਅਮਨ ਜੀ ਇੱਕ ਲੌਬੀ ਕੰਮ ਕਰਦੀ ਹੈ, ਉਹਦੇ ਵਿੱਚ ਜੇ ਕੈਂਡੀਡੇਟ ਸਾਊਥ ਦਾ ਹੋ ਜਾਏ ਨਾ, ਤੇ ਫਿਰ ਉਹ ਬਾਰਿੰਗ ਪਾਰਟੀ ਲਾਈਨ ਆਪਣੇ ਕੈਂਡੀਡੇਟ ਨੂੰ ਸਪੋਰਟ ਕਰਦੇ ਹੁੰਦੇ ਨੇ। ਔਰ 2026 ਦੇ ਵਿੱਚ ਤਮਿਲਨਾਡੂ ਦੇ ਵਿੱਚ ਇਲੈਕਸ਼ਨ ਵੀ ਹੈਗੇ ਨੇ, ਔਰ ਐਦਾਂ ਦਾ ਮਾਹੌਲ ਅਗਰ ਕ੍ਰਾਸ VOTING ਹੋ ਜਾਂਦੀ ਹੈ ਉਪ ਰਾਸ਼ਟਰਪਤੀ ਦੇ ਮਾਮਲੇ ਦੇ ਵਿੱਚ, ਤੇ ਇਹ ਬੀਜੇਪੀ ਆਪਣੀ ਜਾਂ ਐਨਡੀਏ ਆਪਣੀ ਜਿੱਤ ਦੇ ਤੌਰ ਤੇ ਇਹਨੂੰ ਦੇਖ ਰਹੀ ਹੈ। ਪਰ ਦੂਜੇ ਪਾਸੇ ਹੁਣ ਇੰਡੀਆ ਬਲਾਕ ਨੇ ਵੀ ਅਗਰ ਤਮਿਲਨਾਡੂ ਦਾ ਹੀ ਕੈਂਡੀਡੇਟ ਉਤਾਰਤਾ, ਤੇ ਇਹ ਜਿਹੜੀ ਉਪ ਰਾਸ਼ਟਰਪਤੀ ਦੀ ਪੋਸਟ ਹੈ ਜਾਏਗੀ, ਤੇ ਹੁਣ ਤਮਿਲਨਾਡੂ ਦੇ ਪੋਲੀਟੀਸ਼ੀਅਨ ਕਹਿ ਲਓ ਜਾਂ ਗਵਰਨਰ ਕਹਿ ਲਓ, ਹੁਣ ਇਹ ਲੜਾਈ ਬੜੀ ਸਖਤ ਜਿਹੀ ਹੋਣ ਵਾਲੀ ਹੈ ਆਉਣ ਵਾਲੇ ਟਾਈਮ ਵਿੱਚ। ਜਿਹੜਾ ਪਾੜਾ ਪਾਉਣ ਦੀ ਕੋਸ਼ਿਸ਼ ਬੀਜੇਪੀ ਜਾਂ ਐਨਡੀਏ ਨੇ ਕੀਤੀ ਸੀਗੀ, ਉਹ ਪਾੜਾ ਹੁਣ ਸਿੱਧੇ ਕੈਂਡੀਡੇਟ ਵਰਸਸ ਕੈਂਡੀਡੇਟ ਦੇ ਤੌਰ ਤੇ ਦੇਖਿਆ ਜਾ ਸਕਦਾ।
ਜੀ ਭਾਸਕਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ। ਧੰਨਵਾਦ ਤੁਹਾਡਾ।
ਧੰਨਵਾਦ ਅਮਨ ਜੀ।